ભગવાન તુમારી જરા દેવાડ પાડી નહીં ચલેગી નહીં ચલેગી નહીં લકડે કા મે પકડે કરો પકડે કરો પકડે કરો સારે પાડીયા બંધ કરો બંધ કરો બંધ કરો અરે પાડી નહીં ચલેગી નહીં ચલેગી નહીં ચલેગી એક મુનવાડી નહીં ચલેગી નહીં ચલેગી નહીં ચલેગી કોતો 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 ਜਗਮਾਉਣ ਆਨ ਲਖਾ ਮੈਂ ਜੰਗਲਾਤ ਦਾ ਸੂਬਾ ਪ੍ਰਧਾਨ ਕਿਹੜੀਆਂ ਮੰਗਾਂ ਨੂੰ ਲੈ ਕੇ ਜਿੱਧਰ ਪਤਾ ਅੱਜ ਅਸੀਂ ਜਿਹੜੇ ਲੰਮੇ ਅਸੇ ਤੋਂ 25-25 ਸਾਲਾਂ ਤੋਂ ਅਸੀਂ ਕਾਂਗਰਸ ਦੇ ਨੂੰ ਵੀ ਅਸੀਂ ਲਗਾਤਾਰ ਸੰਘਰਸ਼ ਕਰਦੇ ਰਹੇ ਕਾਲੀ ਸਰਕਾਰ ਬੁਰਦੂ ਵੀ ਲਗਾਤਾਰ ਸੰਘਰਸ਼ ਕਰਦੇ ਰਹੇ ਪਰ ਭਗਵਾਨਤਮਾਨ ਸਰਕਾਰ ਨੇ ਸਾਡੇ ਆਉਣ ਤੋਂ ਪਹਿਲਾਂ ਇਹਨਾਂ ਨੇ ਵਾਅਦਾ ਕੀਤਾ ਸੀਗਾ ਵੀ ਜਿੰਨੇ ਵੀ ਸਾਡੇ ਦਿੱਲੀ ਪੇਜ 'ਚ ਵਰਕ ਕਰਨ ਦੇ ਡਾਇਰੈਕਟਰ ਦੇ ਲੱਗੇ ਕੰਮ ਇਹਨੇ ਉਹਨਾਂ ਨੂੰ ਅਸੀਂ ਰੈਗੂਲਰਟ ਕਰਾਂਗੇ ਜਿਨ੍ਹਾਂ ਦੀ 10 ਸਾਲ ਦੀ ਸਰਵਿਸ ਹੋ ਗਈ ਆ ਪਰ ਅੱਜ ਜਿਹੜਾ ਨੋਟੀਫਿਕੇਸ਼ਨ ਜਾਰੀ ਕਰਦੇ ਨੇ ਉਹ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਜਾਂਦਾ ਵੀ ਜਿਹੜਾ 10ਵੀਂ ਪਾਸ ਆ ਉਹਨੂੰ ਅਸੀਂ ਜਿਹਨੇ 10 ਸਾਲ ਦੀ ਸਰਵਿਸ ਹੋ ਗਈ ਜਾਂ ਕਿਸੇ ਨੇ ਕੋਰਟ ਕੇਸ ਦੇ ਵਿੱਚ ਕੋਰਟ ਕੇਸ ਨਹੀਂ ਕੀਤਾ ਵਾ ਅਸੀਂ ਉਹਨਾਂ ਨੂੰ ਰੈਗੂਲਰ ਕਰਾਂਗੇ ਜਿਹਨੇ 25 ਬੱਤੀ 30 ਦੀ ਸਾਲਾਂ ਤੋਂ ਕੰਮ ਕਰਦੇ ਆ ਉਹਨਾਂ ਨੂੰ ਅਸੀਂ ਰੈਗੂਲਰੀ ਕਰਾਂਗੇ ਕਿਉਂਕਿ ਅਨਪੜ੍ਹ ਨੇ ਜਦੋਂ ਕਿ ਇਹੋ ਬੇਲਦਾਰ ਨੇ ਬੁੱਟੇ ਲਾਉਣ ਦਾ ਕੰਮ ਉਹਨਾਂ ਨੂੰ ਤਜਰਬਾ ਜਿਹੜਾ ਹੈਗਾ 22-25 ਸਾਲ ਦਾ ਹੋ ਗਿਆ। ਉਹਨਾਂ ਨੂੰ ਰੈਗੂਲਰ ਤੋਂ ਬਾਝਾ ਰੱਖ ਰਹੇ ਨੇ। ਉਹਦਾ ਰੋਸ ਜਿਹੜਾ ਹੈਗਾ ਵਰਕਰਾਂ ਦੇ ਵਿੱਚ ਆਇਆ। ਉਹਨੂੰ ਲੈ ਕੇ ਅਸੀਂ ਲਗਾਤਾਰ ਜਿਹੜਾ ਸੰਘਰਸ਼ ਕਰ ਰਹੇ ਹਾਂ। ਹੁਣ ਅਸੀਂ ਕਰੋ ਤੇ ਮਦਦ ਦੀ ਨੀਤੀ ਦੇ ਤਹਿਤ ਜਿਹੜਾ ਹੈਗਾ ਸੰਘਰਸ਼ ਕਰਾਂਗੇ ਸਰਕਾਰ ਦੇ ਵਿਰੁੱਧ ਇਸ ਕਰਕੇ ਅਸੀਂ ਜਿਹੜਾ ਹੈਗਾ ਅੱਜ ਮੁੱਖ ਮੰਤਰੀ ਨੂੰ ਇਤਜ਼ਾਬ ਨਹੀਂ ਦੇਣ ਲਈ ਆਏ ਆ ਜੇ ਸਾਡੇ ਜੰਗਲਾਤ ਦੇ ਕੰਮੇ ਪੱਕੇ ਨਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪੱਕੇ ਮੋਟੇ ਲਾ ਕੇ ਜਿਹੜਾ ਹੈਗਾ ਸਰਕਾਰ ਦੇ ਵਿਰੁੱਧ ਰੋਸ ਕਰੀਏ ਤੁਹਾਡੇ ਮੰਤਰੀ ਸਾਹਿਬ ਨਾਲ ਗੱਲਬਾਤ ਹੋਈ ਇਸ ਮੰਤਰੀ ਨਾਲ ਕਟੋ-ਕਟ 15-20 ਮੀਟਿੰਗਾਂ ਹੋ ਗਈਆਂ 15 ਮਿੰਟ 20 ਮਿੰਟਾਂ ਦੇ ਵਿੱਚ ਸਮਸਤਾਲ ਮਟੋਲ ਤੋਂ ਬਗੈਰ ਸਾਡੇ ਜਗਲਾਤ ਮਾਤੇ ਕਟਾਰੂ ਚੱਕ ਜੀ ਨੇ ਖੰਨ ਨੂੰ ਕੋਈ ਜਵਾਬ ਨਹੀਂ ਦਿੱਤਾ ਇਹ ਤਾਲਾ ਲਾ ਕੇ ਸਾਨੂੰ ਮੋੜ ਦਿੰਦਾ ਵੀ ਸਾਨੂੰ ਰੈਗੂਲਰ ਕਰਾਂਗੇ ਪਰ 3 ਸਾਲ ਦਾ ਸਮਾਂ ਬੀਤਣ ਤੋਂ ਬਾਅਦ ਵੀ ਅੱਜ ਤੱਕ ਇੱਕ ਵੀ ਰੈਗੂਲਰ ਕੰਮ ਨਹੀਂ ਕੀਤਾ ਹੈ ਮੁੱਖ ਮੰਤਰੀ ਸਾਹਿਬ ਨੂੰ ਕੋਈ ਮੰਗ ਪੱਤਰ ਵੀ ਦੋਗੇ ਅੱਜ ਅਸੀਂ ਮੰਗ ਪੱਤਰ ਦੇਣ ਦੇ ਲਈ ਆਏ ਆ ਮੁੱਖ ਮੰਤਰੀ ਨੂੰ ਪਹਿਲਾਂ ਵੀ ਬਹੁਤ ਮੰਗ ਪੱਤਰ ਜੜਿਆ ਮੁੱਖ ਮੰਤਰੀ ਦੱਤੇ ਨੇ ਪਰ ਅਫਸੋਸ ਨਾਲ ਕਹਿਣਾ ਪੈਂਦਾ ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਇੱਕ ਵੀ ਮੀਟਿੰਗ ਜਿਹੜੀ ਹੈਗੀ ਆ ਨਾ ਜਗਲਾਤ ਦੇ ਕੰਮਿਆਂ ਨਾਲ ਨਾ ਕਿਤੇ ਹੋਰ ਜਿੱਥੇ ਨਗਿਆਂ ਨਾਲ ਤਿੰਨ ਸਾਲਾਂ ਦੇ ਵਿੱਚ ਇਹਨਾਂ ਪੰਜਾਬ ਸਰਕਾਰ ਨੇ ਇੱਕ ਵੀ ਮੀਟਿੰਗ ਜਿਹੜੀ ਮੁਲਾਜ਼ਮਾਂ ਆਗੂਆਂ ਦੇ ਨਾਲ ਨਹੀਂ ਕੀਤੀ ਹੈਗੀ ਇੱਕ ਵਾਰੀ ਸਰਕਾਰ ਕਹਿਣ ਕਿ ਦੁਕੀਏ ਦੁਕੀਏ ਕੀਏ ਜਾਂਦੇ ਨੇ ਕਿ ਬਤਰਾਜ ਵੀ ਦਿੱਤੇ ਜਾ ਰਹੇ ਨੇ ਕਿ ਸ ਇਹ ਸਾਰਾ ਸਾਰਾ ਝੂਠ ਦਾ ਪਲੰਦਾ ਕਿਸੇ ਡਿਪਾਰਟਮੈਂਟ ਦੇ ਵਿੱਚ ਜਿਹੜਾ ਹੈਗਾ ਇੱਕ ਵੀ ਬੰਦਾ ਜਿਹੜਾ ਹੈਗਾ ਰੈਗੂਲਰ ਨਹੀਂ ਕੀਤਾ ਗਿਆ ਸਿਰਫ ਜਿਹੜਾ ਟੀਚਰਾਂ ਦੇ ਨਾਲ ਤਨਖਾਹ ਵਧਾਉਣ ਤੱਕਰ ਥੋੜੀਆਂ-ਮੋਟੀਆਂ ਤਰਖਾਂ ਜੋ ਰੂਪਦੀਆਂ ਹਰ ਕਿਸੇ ਨੂੰ ਵੀ ਜਿਹੜਾ ਹੈਗਾ ਰੈਗੂਲਰ ਨਹੀਂ ਕੀਤਾ ਗਿਆ